ਸੰਤ ਬਾਬਾ ਸਾਧੂ ਰਾਮ ਜੀ ਟਿੱਬੇ ਵਾਲਿਆਂ ਦੀ 77ਵੀਂ ਬਰਸੀ ਦੇ ਸੰਬੰਧ ਦੇ ਵਿੱਚ ਪਿੰਡ ਟਿੱਬੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਸਾਡੇ ਪਿੰਡ ਸੰਤ ਬਾਬਾ ਸਾਧੂ ਰਾਮ ਜੀ ਦੀ ਬਰਸੀ ਮਨਾਈ ਜਾਂਦੀ ਹੈ। ਸੋ ਆਜੋ, ਤੁਹਾਨੂੰ ਬਰਸੀ ਤੇ ਜੋ ਇਕੱਠ ਹੁੰਦਾ, ਬਰਸੀ ਤੇ ਕਿੰਨੇ ਕੁ ਲੋਕ ਬਰਸੀ ਨੂੰ ਵਧੀਆ ਤਰੀਕੇ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਆ ਤੇ ਕਿੰਨੇ ਉਤਸ਼ਾਹ ਨਾਲ ਮਨਾਉਂਦੇ ਆ। ਸੋ ਦੋਸਤੋ, ਆਜੋ ਆਪਾਂ ਤੁਹਾਨੂੰ ਸਾਰੀ ਦੀ ਸਾਰੀ ਬਰਸੀ ਦੀ ਜਿਹੜੀ ਵੀਡੀਓ ਆ, ਉਹ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ। ਚਲੋ ਜੀ, ਆਜੋ, ਨਾਲ ਜੁੜੀ ਚੱਲੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਦੱਬ ਕੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰੇ ਲੋਕ ਸੰਤ ਬਾਬਾ ਸਾਧੂ ਰਾਮ ਜੀ ਦੀ ਜੋ ਬਰਸੀ ਹੈ, ਉਸ ਦਾ ਆਨੰਦ ਮਾਣ ਸਕਣ। ਲਓ ਜੀ, ਇਹ ਸਾਡੇ ਡਾਕਟਰ ਸਾਹਿਬ ਲਖਵਿੰਦਰ ਸਿੰਘ ਜੀ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬੜੇ ਵੱਡੇ ਅਹੁਦਿਆਂ ਤੇ ਪਹੁੰਚਣ ਵਾਲੇ ਨੇ। ਸੋ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਜੀ? ਉੱਚੀ ਬੋਲਿਓ ਥੋੜ੍ਹਾ ਜਿਹਾ, ਜਿਹੜੀ ਆਵਾਜ਼ ਆਈ ਜਾਵੇ।
ਮੇਲੇ ਬਾਰੇ?
ਹਾਂਜੀ ਹਾਂਜੀ, ਬਾਬਾ ਜੀ ਦੀ ਬਰਸੀ ਦਾ।
ਅੱਛਾ ਜੀ। ਇਹ ਕਿ ਨਾ ਸਾਡੇ ਪਿੰਡ ਟਿੱਬੇ ਦਾ ਇਤਿਹਾਸ ਆ। ਸੰਤ ਬਾਬਾ ਸਾਧੂ ਰਾਮ ਜੀ ਦੀ 77ਵੀਂ ਸਾਲਾਨਾ ਬਰਸੀ ਆ ਜੀ।
ਠੀਕ ਹੈ ਜੀ।
ਤੇ ਇਹਦੇ ਵਿੱਚ ਮੇਲਾ ਬੜੀ ਧੂਮ-ਧਾਮ ਨਾਲ ਲਾਇਆ ਜਾਂਦਾ।
ਠੀਕ ਹੈ ਜੀ।
ਲੋਕਾਂ ਨੂੰ ਨਸ਼ਿਆਂ ਤੋਂ ਗੁਰੇਜ਼ ਕਰਿਆ ਜਾਂਦਾ ਹੈਗਾ।
ਠੀਕ ਹੈ ਜੀ।
ਵੀ ਨਸ਼ੇ ਨਾ ਕਰੋ। ਕਵੀਸਰ ਲੱਗਦੇ ਨੇਗੇ, ਲੰਗਰ ਚੱਲਦੇ ਨੇ, ਵਿਚਾਲੜੇ ਦੇ ਨਗਰ ਕੀਰਤਨ ਹੁੰਦਾ, 3 ਦਿਨ ਮੇਲਾ ਰਹਿੰਦਾ, ਵਧੀਆ ਧੂਮ-ਧਾਮ ਨਾਲ ਲੋਕ ਮਨਾਉਂਦੇ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਸੋ ਆਜੋ ਦੋਸਤੋ, ਹੁਣ ਅਸੀਂ ਤੁਹਾਨੂੰ ਦਿਖਾਉਣੇ ਆ। ਚੱਲੀਏ ਵੀ ਆਪਾਂ? ਆ ਜਾ ਮਹਾਰਾਜ, ਆਜੋ ਜੀ ਜਨਾਬ। ਠੀਕ ਆ ਵੀਰੇ, ਸਾਰਾ ਮੇਲਾ ਦਿਖਾਉਣਾ ਅੱਜ ਅਸੀਂ, ਸਾਰੇ ਦਾ ਸਾਰਾ। ਲਓ ਜੀ, ਬਰਸੀ ਦੇਖੋ ਇੱਥੋਂ ਸਟਾਰਟ ਹੋ ਗਿਆ, ਲਗਭਗ 1 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ। ਹੋਰ ਚਾਚਾ ਠੀਕ ਹੋ? 1 ਕਿਲੋਮੀਟਰ ਦੇ ਏਰੀਏ ਦੇ ਵਿੱਚ ਜਿਹੜਾ ਮੇਲਾ ਚੱਲਦਾ, ਜਿਹੜਾ ਲੋਕ ਬੜੀ ਉਡੀਕ ਕਰਦੇ ਹੁੰਦੇ ਨੇ ਸਾਡੇ ਪਿੰਡ ਸੰਤ ਬਾਬਾ ਸਾਧੂ ਰਾਮ ਜੀ ਦੇ ਇਕੱਠ ਦੀ। ਤੇ ਆਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਦੁਕਾਨਾਂ ਲੱਗੀਆਂ ਹੋਈਆਂ। ਸੋ ਆਪਾਂ ਚੱਲਦੇ ਚੱਲਾਂਗੇ, ਤੁਹਾਨੂੰ ਪਤਾ ਲੱਗ ਜੂਗਾ ਕਿੰਨੀ ਕੁ ਏਰੀਏ ਦੇ ਵਿੱਚ ਆ ਜਿਹੜਾ ਇਹ ਮੇਲਾ ਸਾਡੇ ਬਾਬਾ ਜੀ ਦਾ ਫੈਲਿਆ ਹੋਇਆ। ਬਾਬਾ ਜੀ ਨੂੰ ਲੋਕ ਬੜੇ ਉਤਸ਼ਾਹ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਂਦੇ ਨੇ। ਆ ਜਾਓ, ਇਹ ਨੇ ਸਾਡੇ, ਮੈਂ ਇਹਨਾਂ ਦੀਆਂ ਅਕਸਰ ਵੀਡੀਓ ਪਾਉਂਦਾ ਰਹਿੰਦਾ, ਚਾਚਾ ਜੀ ਸਾਡੇ ਜੱਸੀ ਜਵੰਦਾ ਜੀ। ਚਾਚਾ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਉੱਚੀ ਬੋਲਿਆ ਕਰ, ਤੈਨੂੰ 20 ਵਾਰੀ ਕਿਹਾ ਯਾਰ, ਲਾਈਵ ਚੱਲਦਾ। ਹਾਂ, ਅੱਛਾ, ਬਾਬਾ ਜੀ ਦੀ 77ਵੀਂ ਬਰਸੀ ਆ ਤੇ ਬੜੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਹੈ। ਤੁਸੀਂ ਦੇਸ਼ ਵਿਦੇਸ਼ ਦੇ ਵਿੱਚ ਜਿਹੜੀਆਂ ਆਪਣੀਆਂ ਸੰਗਤਾਂ ਨੇ, ਜਿਹੜੀਆਂ ਵੀਡੀਓ ਦੇਖ ਰਹੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਕੀ ਕਹਿਣਾ ਚਾਹੋਗੇ?
ਉਹ ਬਾਬਾ ਜੀ ਦੀ ਮਿਹਰ ਹੈ ਸੰਗਤਾਂ ਤੇ।
ਠੀਕ ਹੈ ਜੀ।
ਬਾਬਾ ਜੀ ਦਾ ਤੁਹਾਨੂੰ ਪਤਾ ਹੀ ਹੈ ਵੀ ਬਾਬਾ ਜੀ ਆਪਣੇ ਮਨ ਜਿਹੜੀਆਂ ਗੱਲਾਂ ਆਪਾਂ ਸੁਣਦੇ ਆ ਪਹਿਲਾਂ ਤੋਂ ਹੀ।
ਠੀਕ ਹੈ ਜੀ।
ਬਾਬਾ ਜੀ ਦੀਵਾਨ ਲਾਉਂਦੇ ਹੁੰਦੇ।
ਠੀਕ ਹੈ ਜੀ।
ਖੜ੍ਹ ਕੇ ਲਾਉਂਦੇ ਹੁੰਦੇ।
ਹਾਂ, ਖੜ੍ਹ ਕੇ ਦੀਵਾਨ ਲਾਉਂਦੇ, ਕਹਿੰਦੇ ਇਹਨਾਂ ਦੇ ਬਾਬਾ ਜੀ ਦਾ ਦੀਵਾਨ ਸੀ, ਜਿਹੜੇ ਲਵੇ ਲਾਉਣੇ ਵਾਲੇ ਪਿੰਡਾਂ 'ਚ ਆਵਾਜ਼ ਜਾਂਦੀ ਸੀ ਸਪੀਕਰ ਦੀ ਤਰ੍ਹਾਂ।
ਮਨ ਹੋਰ ਆ
ਬਾਹਮਣ ਵਾਲ ਤੱਕ ਜੀ।
4-5 ਕਿਲੋਮੀਟਰ ਬਾਅਦ ਸੀ।
ਠੀਕ ਹੈ।
ਉੱਥੇ ਬਾਅਦ ਜਾਂਦੇ ਹੁੰਦੇ ਬਗੈਰ ਸਪੀਕਰ।
ਬਾਹਲੀ ਜ਼ਿਆਦਾ ਵੱਡੀ ਆਵਾਜ਼ ਸੀ ਬਾਬਾ ਜੀ ਦੀ।
ਜਦੋਂ ਆਹ ਸਰੋਵਰ ਬਣਾਇਆ ਸੀ ਉਦੋਂ ਦੱਸਦੇ ਨੇ ਵੀ ਬਾਬਾ ਜੀ ਨੇ ਭੱਠਾ ਆਪਦਾ ਲਾਇਆ ਸੀ ਇੱਥੇ, ਜਿਹਨਾਂ ਆਪਾਂ ਚੂਹੀਆਂ ਕਹਿੰਦੇ ਨੇ ਵੀ ਇੱਥੇ ਇੱਟਾਂ ਤਿਆਰ ਕਰਕੇ।
ਠੀਕ ਹੈ ਜੀ। ਹਾਂ। ਲਓ ਜੀ ਦੋਸਤੋ, ਬਾਬਾ ਜੀ ਦਾ ਸਰੋਵਰ ਵੀ ਤੁਹਾਨੂੰ ਦਿਖਾਵਾਂਗੇ। ਸੋ ਭੱਠਾ ਵੀ ਬਾਬਾ ਜੀ ਨੇ ਆਪ ਬਣਾਇਆ ਸੀ।
ਇੱਕ ਇਹ ਜਦੋਂ ਮਨ ਦੀਵਾਨ ਲਾਉਂਦੇ ਸੀ ਬਾਬਾ ਜੀ ਕਿਤੇ ਵੀ, ਪਹਿਲੀ ਗੱਲ ਤਾਂ ਆਪਾਂ ਹੀ ਦੇਖ ਲਿਆ ਕਿੰਨੀ ਉਮਰ ਹੋ ਗਈ, ਕਿੰਨੇ ਚੋਰੀਆਂ ਚੱਪੇ ਹੁੰਦੇ।
ਠੀਕ ਹੈ ਜੀ।
ਜਦੋਂ ਦੀਵਾਨ ਲੱਗਦੇ ਆਪਾਂ ਸਾਰੇ ਪਿੰਡ ਦੇ ਲੋਕ ਇੱਥੇ ਹੁੰਦੇ, ਆਪਣੇ ਪਿੰਡ 'ਚ ਕਦੇ ਚੋਰੀ ਨਹੀਂ ਹੋਈ।
ਠੀਕ ਹੈ ਜੀ।
ਇਤਿਹਾਸ 'ਚ ਮੰਨੇ ਦੱਸਦੇ ਨੇ ਵੀ ਜੇ ਕਈ ਵਾਰ ਉਦੋਂ ਚੋਰੀਆਂ ਚਾਰੀਆਂ ਹੁੰਦੀਆਂ ਹੁੰਦੀਆਂ ਡੰਗਰਾਂ ਪਸ਼ੂਆਂ ਦੀਆਂ ਜਾਂ ਦੂਜੀਆਂ ਹੁੰਦੀਆਂ ਸੋਨੇ ਸਾਨੇ ਦੀਆਂ, ਵੀ ਜੇ ਕੋਈ ਚੋਰੀ ਕਰ ਵੀ ਲੈਂਦਾ ਸੀ ਤਾਂ ਉਹ ਪਤਾ ਨਹੀਂ ਕਿਹੜੇ ਢੰਗ ਨਾਲ ਜਿੱਥੇ ਦੀਵਾਨ ਲੱਗਾ ਵੀ ਉੱਥੇ ਆ ਜਾਂਦਾ ਸੀ।
ਹਾਂ। ਠੀਕ ਹੈ ਜੀ। ਠੀਕ ਹੈ ਜੀ। ਬਾਬਾ ਜੀ ਦਾ ਇੰਨਾ ਜਾਣੀ ਕਿ ਬਾਬਾ ਜੀ ਰੱਬੀ ਰੂਹ ਸੀ ਤੇ ਵੱਡੀ ਭਗਤੀ ਕੀਤੀ ਹੋਈ ਸੀ ਬਾਬਾ ਜੀ ਦੀ।
ਬਹੁਤ ਵੱਡੀ ਭਗਤ।
ਸੋ ਪ੍ਰੋਫੈਸਰ ਕਮਲਜੀਤ ਸਿੰਘ ਜੀ ਟਿੱਬਾ, ਸੋ ਸਾਡੇ ਪਿੰਡ ਦੀ ਮਹਾਨ ਸ਼ਖਸੀਅਤ ਨੇ।
ਸਤਿ ਸ਼੍ਰੀ ਅਕਾਲ ਜੀ।
ਇੱਧਰਲੇ ਪਾਸੇ ਆਓ ਜੀ, ਇੱਧਰੋਂ ਧੁੱਪ ਪੈਂਦੀ ਹੈ। ਇਹ ਵੀ ਅੱਜ ਜੋ ਬਰਸੀ ਦੇ ਉੱਤੇ ਪਹੁੰਚੇ ਹੋਏ ਨੇ। ਪ੍ਰੋਫੈਸਰ ਸਾਹਿਬ, ਇੱਕ ਤਾਂ ਉੱਚੀ ਬੋਲਣਾ ਹੈ, ਠੀਕ ਹੈ ਨਾ? ਤੇ ਹਾਂ, ਉੱਚੀ ਬੋਲਣਾ, ਕੱਟਣਾ ਨਹੀਂ ਹੈਗਾ, ਆਪਾਂ ਲਾਈਵ ਆ ਇਹ ਆਪਣਾ।
ਕੱਟ ਲਏ ਇਹਨੂੰ।
ਸੋ ਤੁਸੀਂ ਸੰਤ ਬਾਬਾ ਸਾਧੂ ਰਾਮ ਜੀ ਦੀ 77ਵੀਂ ਬਰਸੀ ਆ, ਉਸ ਦੇ ਸੰਬੰਧ ਦੇ ਵਿੱਚ ਆਪਣੇ ਕੀ ਵਿਚਾਰ ਦੇਣਾ ਚਾਹੋਗੇ ਕਿ ਸੰਤ ਬਾਬਾ ਸਾਧੂ ਰਾਮ ਜੀ ਨੂੰ ਲੋਕ ਕਿੰਨਾ ਪਿਆਰ ਕਰਦੇ ਆ ਤੇ ਉਹਨਾਂ ਦੇ ਦਰਬਾਰ ਤੇ ਜਾ ਕੇ ਜੋ ਸੁੱਖਾਂ ਸੁੱਖਦੇ ਆ, ਮਨੋਂ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ, ਤੇ ਤੁਸੀਂ ਦੱਸੋ।
77ਵੀਂ ਬਰਸੀ ਦੇ ਉੱਤੇ ਮੈਂ ਇਹ ਮਹਿਸੂਸ ਕਰ ਰਿਹਾ ਵੀ 77ਵੀਂ 26 ਜਨਵਰੀ ਕੱਲ੍ਹ ਨੂੰ ਮਨਾਇਆ ਜਾ ਰਿਹਾ ਹੈ ਸੁਤੰਤਰਤਾ ਦਿਵਸ, ਤੇ ਇਹ ਬੜਾ ਸਬੱਬ ਨਾਲ ਇੱਥੋਂ ਹੀ ਪਤਾ ਲੱਗਦਾ ਕਿ ਸੰਤ ਜੀ ਉਦੋਂ ਸੁਰਗਵਾਸ ਹੋਏ ਨੇ ਜਦੋਂ ਦੇਸ਼ ਆਜ਼ਾਦ ਹੋ ਗਿਆ ਸੀ, ਤੇ ਇਹ ਬੜੀ ਵਧੀਆ ਗੱਲ ਹੈ।
ਠੀਕ ਹੈ ਜੀ। ਆਜ਼ਾਦ ਹੋ ਗਿਆ ਸੀ। ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਇਹ ਸੰਤ ਸਾਧੂ ਰਾਮ ਜੀ ਟਿੱਬੇ ਪਿੰਡ ਦੇ, ਜਿਵੇਂ ਅਸੀਂ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਹਾਂ, ਬਹੁਤ ਹੀ ਚੰਗੇ ਸੁਭਾਅ ਦੇ ਸਾਧੂ ਸੰਤ ਹੋਏ ਨੇ ਤੇ ਸਾਰੇ ਏਰੀਏ 'ਚ ਦੂਰ ਦੂਰ ਤੱਕ ਇਹਨਾਂ ਦੀ ਬਹੁਤ ਸ਼ੋਭਾ ਹੁੰਦੀ ਸੀ।
ਹਾਂਜੀ। ਠੀਕ ਹੈ ਜੀ।
ਤੇ ਸਾਨੂੰ ਪਤਾ ਲੱਗਿਆ ਹੋਇਆ ਕਿ ਸੰਤ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ, ਜਿਨ੍ਹਾਂ ਦੇ ਜਿਹੜੇ ਸਿੱਖ ਰਹਿਤ ਦੇ ਵਿੱਚ ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਨਾਂ ਹੈ, ਉਹਨਾਂ ਦੇ ਸ਼ਾਗਿਰਦ ਹੁੰਦੇ ਸੀ।
ਠੀਕ ਹੈ ਜੀ। ਠੀਕ ਹੈ, ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਦੇ।
ਮੈਂ ਹਾਂ, ਮਸਤੂਆਣੇ ਵਾਲਿਆਂ ਦੇ ਤਾਂ ਅਨੇਕਾਂ ਸ਼ਾਗਿਰਦ ਹੋਏ ਨੇ।
ਠੀਕ ਹੈ ਜੀ।
ਮੈਂ ਜਿੰਨੀ ਕੁ ਸਟੱਡੀ ਕੀਤੀ ਆ ਵੀ ਮਸਤੂਆਣੇ ਵਾਲਿਆਂ ਦੇ ਸ਼ਾਗਿਰਦਾਂ ਵਿੱਚੋਂ ਸਭ ਤੋਂ ਵੱਧ ਜੇ ਕੋਈ ਮਸਤੂਆਣਿਆਂ ਦੀ ਲਾਈਨ ਦੇ ਉੱਤੇ ਵੱਧ ਚੱਲਿਆ ਹੋਊ, ਸਿੱਖੀ ਦੀ ਲਾਈਨ ਤੇ ਸਭ ਤੋਂ ਵਧੀਆ ਚੱਲਿਆ ਹੋਊ, ਜਿਹਦੀ ਸੰਤਾਂ ਵਾਂਗੂ ਸ਼ੋਭਾ ਹੀ ਹੋਊ, ਇਹ ਸੰਤ ਬਾਬਾ ਸਾਧੂ ਰਾਮ ਦੀ ਸ਼ੋਭਾ ਸੀ ਟਿੱਬੇ ਵਾਲਿਆਂ ਦੀ।
ਠੀਕ ਹੈ ਜੀ। ਸਾਧੂ ਰਾਮ ਜੀ ਟਿੱਬੇ ਵਾਲੇ।
ਇਹ ਇੱਕ ਬਹੁਤ ਵੱਡੀ ਵਡਿਆਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਮੈਂ ਜਿੰਨਿਆਂ ਬਜ਼ੁਰਗਾਂ ਤੋਂ ਗੱਲ ਸੁਣੀ ਹੈ, ਇੱਕ ਗੱਲ ਮੈਂ ਇਹਨਾਂ ਦੇ ਸਾਧੂਆਂ ਦੀ ਬਾਕੀ ਸਾਧੂਆਂ ਨਾਲੋਂ ਇਹ ਗੱਲ ਸੁਣੀ ਹੈ, ਜਦੋਂ ਵੀ ਕਿਸੇ ਪਿੰਡ ਦੇ ਵਿੱਚ ਕੀਰਤਨ ਕਰਦੇ ਸੀ, ਗੁਰਬਾਣੀ ਦਾ ਜਸ ਗਾਉਂਦੇ ਸੀ, ਬਹੁਤ ਲੋਕ ਸ਼ਰਧਾਲੂ ਇਹਨਾਂ ਦਾ ਜਸ ਸੁਣਦੇ ਸੀ, ਬਹੁਤ ਪ੍ਰਭਾਵਿਤ ਹੁੰਦੇ ਸੀ ਤੇ ਬਹੁਤ ਸਾਰੇ ਥੋੜ੍ਹਾ ਬਹੁਤਾ ਥੋੜ੍ਹੇ ਥੋੜ੍ਹੇ ਰੁਪਈਏ ਚੜਾਉਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਕਾਫੀ ਪੈਸੇ ਉਹਨਾਂ ਜ਼ਮਾਨਿਆਂ 'ਚ ਜਿੰਨੇ ਕੁ ਹੋ ਜਾਂਦੇ ਸੀ।
ਠੀਕ ਹੈ ਜੀ।
ਇਹਨਾਂ ਦੀ ਸੰਤਾਂ ਦੀ ਵੱਡੀ ਸਿਫਤ ਹੋਰਾਂ ਸੰਤਾਂ ਨਾਲੋਂ ਇਹ ਸੀ ਵੀ ਜਿੰਨੇ ਵੀ ਪੈਸੇ ਉੱਥੇ ਆ ਗਏ, ਇੱਕ ਵੀ ਪੈਸਾ ਇਹਨਾਂ ਨੇ ਉੱਥੋਂ ਚੱਕਣਾ ਨਹੀਂ ਤੇ ਆਪਣੇ ਘਰ ਵਿੱਚ ਲਿਆਉਣਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨੇ ਪੈਸੇ ਉੱਥੇ ਇਕੱਠੇ ਹੋ ਗਏ, ਉਸੇ ਪਿੰਡ ਦੇ ਵਿੱਚ ਕੋਈ ਸਾਂਝੀ ਥਾਂ ਦੇ ਉੱਤੇ ਉਹਨਾਂ ਨੇ ਲਾ ਦੇਣੇ ਨੇ, ਚਾਹੇ ਉੱਥੇ ਸਕੂਲ ਬਣਾਤਾ ਜਾਂ ਗਰੀਬ ਘਰਾਂ ਦੇ ਵਿੱਚ ਕੋਈ ਖੂਹ ਲਵਾਤਾ, ਕਿਸੇ ਲੋੜਵੰਦ ਨੂੰ ਪੈਸੇ ਦੇ ਦਿੱਤੇ, ਸਾਰੇ ਦੇ ਸਾਰੇ ਪੈਸੇ ਉੱਥੇ ਲਿਆਂਦੇ ਸੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਅਸੀਂ ਬਜ਼ੁਰਗਾਂ ਤੋਂ ਸੁਣਿਆ।
ਠੀਕ ਹੈ ਜੀ।
ਔਰ ਇਹੀ ਇਸੇ ਗੱਲ ਦੀ ਵੱਡੀ ਵਡਿਆਈ ਸੀ। ਹੁਣ ਅਨੇਕਾਂ ਪਿੰਡਾਂ ਦੇ ਵਿੱਚ ਉਹਨਾਂ ਦੀਆਂ ਯਾਦਗਾਰਾਂ ਬਣੀਆਂ ਹੋਈਆਂ ਨੇ। ਕਿਸੇ ਪਿੰਡ 'ਚ ਉਹਨਾਂ ਨੇ ਸਕੂਲ ਬਣਾਇਆ, ਕਿਸੇ ਪਿੰਡ 'ਚ ਖੂਹ ਬਣਾਇਆ, ਕਿਸੇ ਪਿੰਡ 'ਚ ਹੋਰ ਰਸਤੇ ਬਣਾਏ ਨੇ।
ਠੀਕ ਹੈ ਜੀ।
ਬੇਹੱਦ ਲੋਕਾਂ ਵਿੱਚ ਇਸ ਗੱਲ ਦੀ ਪਰਚਾ ਸੀ। ਅਸੀਂ ਇਹ ਸੰਤਾਂ ਦਾ ਸਾਰਾ ਪਿੰਡ ਬੜਾ ਮਾਣ ਕਰਦਾ, ਇੱਜ਼ਤ ਕਰਦਾ। ਉਦੋਂ ਬਾਅਦ ਇਹਨਾਂ ਦੇ ਵਾਰਸ ਕਾਫੀ ਯਤਨ ਕੀਤਾ ਉਹਨਾਂ ਨੇ ਸੰਤਾਂ ਵਰਗੀ ਲੀਹ ਤੇ ਚੱਲਣ ਦਾ, ਪਰ ਹਲੇ ਸੰਤਾਂ ਵਰਗੀ ਲੀਹ ਤੇ ਕਿਸੇ ਵਾਰਸ ਤੋਂ ਨਹੀਂ ਚੱਲਿਆ ਗਿਆ ਹੈਗਾ। ਤੇ ਅਸੀਂ ਚਾਹੁੰਦੇ ਹਾਂ ਕਿ ਸੰਤਾਂ ਵਰਗੀ ਲੀਹ ਆ ਜਿਹੜੀ ਉਹ ਬਣਾਉਣੀ ਚਾਹੀਦਾ। ਮੈਂ ਤਾਂ ਹੋਰ ਵੀ ਕਹਿੰਦਾ ਹੁੰਨਾ, ਸੰਤਾਂ ਦੇ ਵਾਰਸ ਜ਼ਰੂਰੀ ਨਹੀਂ ਹੈਗਾ ਸੰਤਾਂ ਦੇ ਖਾਨਦਾਨ 'ਚ ਹੀ ਪੈਦਾ ਹੋਣ। ਮੈਂ ਤਾਂ ਕਹਿੰਦਾ ਇਸ ਪਿੰਡ ਦਾ ਕੋਈ ਵੀ ਵਾਸੀ ਹੈ ਜਿਹੜਾ ਸੰਤਾਂ ਵਾਂਗੂ ਨਿਰਸਵਾਰਥ ਜ਼ਿੰਦਗੀ ਜਿਉਂਦਾ ਹੈ, ਇਮਾਨਦਾਰ ਜ਼ਿੰਦਗੀ ਜਿਉਂਦਾ ਹੈ, ਲੋਕਾਂ ਦਾ ਭਲਾ ਕਰਦਾ ਹੈ ਔਰ ਆਪਦੀ ਸਾਰੀ ਸ਼ਕਤੀ ਹੈ ਜਿਹੜੀ ਸੰਤਾਂ ਵਾਂਗੂ ਲੋਕਾਂ ਦੇ ਭਲੇ ਵਿੱਚ ਲਾਉਂਦਾ ਹੈ, ਅਸਲੀ ਸੰਤਾਂ ਦਾ ਵਾਰਸ ਉਹੀ ਹੈ।
ਠੀਕ ਹੈ ਜੀ। ਉਹੀ ਹੈ ਜੀ।
ਜ਼ਰੂਰੀ ਨਹੀਂ ਹੈਗਾ ਉਹਨਾਂ ਦੇ ਖਾਨਦਾਨ 'ਚ ਉਹਦੇ ਜਨਮੇ ਹੋਈ ਉਹਦੇ ਵਾਰਸ ਹੋਣਗੇ। ਜੇ ਜਨਮ ਦੇ ਗੁਰੂ ਨਾਨਕ ਦੇਵ ਦੇ ਦੋਨੋਂ ਮੁੰਡੇ ਨੇ ਜਿਹੜੇ, ਉਹ ਗੁਰੂ ਨਾਨਕ ਦੇਵ ਵਰਗੀਆਂ ਗੱਲਾਂ ਹੀ ਨਹੀਂ ਕਰ ਸਕੇ।
ਠੀਕ ਹੈ ਜੀ।
ਭਾਈ ਲਹਿਣਾ ਜੀ ਆਏ, ਉਹਨਾਂ ਨੇ ਉਹਨਾਂ ਦੀ ਸੇਵਾ ਕੀਤੀ, ਗੁਰੂ ਨਾਨਕ ਉਹਨਾਂ ਦੇ ਖੁਸ਼ ਹੋਏ, ਉਹਨਾਂ ਨੂੰ ਗੁਰੂ ਅੰਗਦ ਬਣਾ ਦਿੱਤਾ।
ਬਿਲਕੁਲ ਜੀ।
ਇੱਕ ਨਹੀਂ ਸੰਤ ਸਾਧੂ ਰਾਮ ਦੇ ਜਿਹੜੇ ਅਸਲੀ ਵਾਰਸ ਹੋਣਗੇ ਉਹ ਉਹੀ ਹੋਣਗੇ ਜਿਹੜੇ ਉਹਨਾਂ ਵਾਂਗੂ ਇਮਾਨਦਾਰ ਹੋਣਗੇ, ਲੋਕਾਂ ਦੇ ਭਲੇ ਲਈ, ਲੋਕਾਂ ਦੇ ਕਲਿਆਣ ਲਈ, ਲੋਕਾਂ ਦੀ ਖੁਸ਼ੀ ਨੂੰ ਵਧਾਉਣ ਵਾਸਤੇ ਆਪਣੀ ਜ਼ਿੰਦਗੀ ਜਿਹੜੀ ਉਹ ਲਾਉਣਗੇ, ਆਪਣੀ ਸਾਰੀ ਸ਼ਕਤੀ ਉਹਨਾਂ ਵਾਂਗੂ ਲੋਕਾਂ ਦੇ ਕਲਿਆਣ ਵਾਸਤੇ ਲਾਉਣਗੇ। ਇਸ ਕਰਕੇ ਬੜੀ ਖੁਸ਼ੀ ਹੁੰਦੀ ਹੈ, ਹਰ ਸਾਲ ਉਹਨਾਂ ਦੇ ਯਾਦ ਵਿੱਚ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਸਾਰੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਇਹ ਬਹੁਤ ਖੁਸ਼ੀ ਆ ਜਿਹੜੀ ਇਲਾਕੇ ਵਿੱਚ ਮਨਾਈ ਜਾਂਦੀ ਹੈ ਤੇ ਸਾਡਾ ਪਿੰਡ ਭਾਗਾਂ ਵਾਲਾ ਜਿੱਥੇ ਇਹੋ ਜਿਹੇ ਸੰਤ ਪੈਦਾ ਹੋਏ ਨੇ।
ਠੀਕ ਹੈ ਜੀ।
ਧੰਨਵਾਦ।
ਸੋ ਧੰਨਵਾਦ ਤੁਹਾਡਾ ਜੀ ਪ੍ਰਿੰਸੀਪਲ ਸਾਹਿਬ। ਇਹ ਵੀ ਸਾਡੇ ਪਿੰਡ ਦੀ ਬਹੁਤ ਉੱਚੀ ਸ਼ਖਸੀਅਤ ਨੇ, ਪ੍ਰੋਫੈਸਰ ਸਾਹਿਬ ਨੇ, ਤੇ ਸਾਡੇ ਪਿੰਡ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨਾਂ ਦੇ ਵਿੱਚ ਆਉਂਦੇ ਨੇ। ਸਿਰਫ ਇਹੀ ਉਹ ਇਨਸਾਨ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਪੜ੍ਹਾਈ ਕੀਤੀ ਹੈ। ਸੋ ਧੰਨਵਾਦ ਕਰਦੇ ਹਾਂ ਜੀ ਪ੍ਰਿੰਸੀਪਲ ਸਾਹਿਬ। ਆ ਜਾ ਵੀ ਆੜੀ, ਹੁਣ ਆਪਾਂ ਦਿਖਾਈਏ। ਆ ਜਾ। ਕਿੱਥੇ ਆਪਣੇ ਵਾਲਾ ਬੰਦਾ? ਆ ਜਾ, ਤੂੰ ਤਾਂ ਨਾਲ ਹੀ ਰਹਿ ਕਰਦੇ ਜਾ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ। ਉਹ ਬਸ,
ਆਪਾਂ ਜਵਾਬ ਦੇਣੇ ਨਹੀਂ ਇਹਦਾ।
ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ, ਆਪਾਂ ਸਿਰਫ ਬਸ ਲੋਕਾਂ ਨੂੰ ਦਿਖਾਉਣਾ ਮੇਲਾ ਬਾਬਾ ਜੀ ਦੀ ਬਰਸੀ ਦੇ ਸੰਬੰਧ ਦੇ ਵਿੱਚ ਵੀ ਕਿੰਨਾ ਇਕੱਠ ਹੁੰਦਾ, ਸਾਰਾ ਪਿੰਡ ਪਹੁੰਚਦਾ। ਆ ਜਾਓ ਵੀ ਆੜੀ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਬੜੀਆਂ ਸੰਗਤਾਂ ਨੇ ਜਿਹੜੀਆਂ ਜੁੜੀਆਂ ਹੋਈਆਂ ਨੇ ਤੇ ਸਾਰੇ ਹੀ। ਹਾਂ, ਆ ਗਈ, ਇਹਨਾਂ ਦੀ ਫੋਟੋ ਆ ਗਈ। ਕਹਿਣਾ ਚਾਹੋਗੇ ਕੁਝ, ਬੋਲਣਾ ਚਾਹੋ, ਬੋਲੋ।
ਬਾਬਾ ਜੀ ਦੇ ਬਰਸੀ ਬਾਰੇ ਕੁਝ ਬੋਲਣਾ?
ਵਧੀਆ, ਪੂਰਾ ਆਨੰਦ ਲੈ ਰਿਹਾ। ਬਸ ਐਤਕੀਂ ਪਹਿਲਾਂ ਨਾਲੋਂ ਘੱਟ ਆ ਹਲੇ, ਪਰ ਅੰਗੀਠਾ ਸਾਹਿਬ ਚ ਬਹੁਤ ਅੰਗੀਠਾ, ਹਾਂ, ਮੇਲਾ ਲੰਬਾ ਵੀ ਹੋ ਗਿਆ, ਉਹਦੇ ਕਰਕੇ ਫਰਕ ਪੈ ਗਿਆ। ਮੇਲਾ 1 ਕਿਲੋਮੀਟਰ ਚ ਹੋ ਗਿਆ ਪੂਰਾ, ਪੂਰਾ 1 ਕਿਲੋਮੀਟਰ ਦੇ ਵਿੱਚ ਆ। ਹੁਣ ਤੁਸੀਂ ਲਾ ਲਓ।
ਇਸੇ ਕਰਕੇ ਹੀ ਘੱਟ
ਘੱਟ ਲੱਗਦਾ ਕਿਉਂਕਿ ਹਰੇਕ ਗੇੜਾ ਲੰਬਾ ਲਾਉਂਦਾ। ਅਸੀਂ ਸਾਰਾ ਦਿਖਾਉਣਾ ਵੀਰੇ, ਤਾਂ ਕਰਕੇ ਸਾਨੂੰ ਖਿੱਚ ਆ ਥੋੜ੍ਹੀ ਜਿਹੀ। ਆ ਜਾ ਕਰ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਪਾਸੇ ਹੀ ਰੌਣਕ ਹੈ ਤੇ ਹਰ ਇੱਕ ਦੁਕਾਨ ਦੇ ਉੱਤੇ ਰੌਣਕ ਹੈ। ਮੌਸਮ ਵੀ ਬਹੁਤ ਵਧੀਆ, ਧੁੱਪ ਖਿੜੀ ਹੋਈ ਹੈ। ਸੋ ਪੂਰਾ ਸੋਹਣਾ ਮੌਸਮ ਆ। ਸਾਰੇ ਲੋਕ ਬੜੇ ਚਾਵਾਂ ਨਾਲ, ਖੁਸ਼ੀ ਦੇ ਨਾਲ ਆਨੰਦ ਮਾਣ ਰਹੇ ਆ। ਸੋ ਸਾਰਾ ਪਿੰਡ ਸਾਡਾ ਸੰਤ ਬਾਬਾ ਸਾਧੂ ਰਾਮ ਜੀ ਦੀ ਬਰਸੀ ਤੇ ਪਹੁੰਚਦਾ ਹੁੰਦਾ। ਜਿੰਨੇ ਵੀ ਪਰਿਵਾਰ ਨੇ, ਜਿੰਨੇ ਵੀ ਪਰਿਵਾਰਾਂ ਦੀਆਂ ਬੇਟੀਆਂ ਬਾਹਰੇ ਵਿਆਹੀਆਂ ਹੋਈਆਂ ਨੇ, ਜਿੰਨੇ ਵੀ ਪਰਿਵਾਰਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ ਨੇ, ਉਹ ਸਾਰੇ ਦੇ ਸਾਰੇ ਅੱਜ ਦੇ ਦਿਨ ਪਿੰਡ ਜ਼ਰੂਰ ਪਹੁੰਚਦੇ ਆ ਤੇ ਸਾਰੇ ਦੇ ਸਾਰੇ ਪਿੰਡ ਆ ਕੇ ਬਾਬਾ ਜੀ ਦੇ ਨਤਮਸਤਕ ਹੁੰਦੇ ਆ। ਸੋ ਬਾਬਾ ਜੀ ਦੇ ਅੰਗੀਠਾ ਸਾਹਿਬ ਦੇ ਵਿੱਚ ਸਵੇਰ ਤੋਂ ਹੀ ਜੋ ਇਕੱਠ ਹੈ। ਆਹ ਦੇਖੋ, ਆਹ ਨੌਜਵਾਨ ਮੁੰਡੇ ਨੇ ਸਾਡੇ ਪਿੰਡ ਦੇ, ਇਹ ਕੱਲ੍ਹ ਸੇਵਾ ਪੂਰੀ ਕਰਦੇ ਸੀ ਲੰਗਰ ਦੇ ਵਿੱਚ, ਅੱਜ ਇਹ ਸੈਲਫੀਆਂ ਸ਼ੈਲਫੀਆਂ ਲੈਂਦੇ ਨੇ। ਠੀਕ ਹੈ। ਸੋ ਦੋਸਤੋ, ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਲੋਕ ਵੀ ਜਿਹੜਾ ਆਨੰਦ ਮਾਣ ਸਕਣ। ਵੀਡੀਓ ਦੇ ਨਾਲ ਨਾਲ ਸੰਤ ਬਾਬਾ ਸਾਧੂ ਰਾਮ ਜੀ ਦੀ ਬਰਸੀ ਆ ਜਿਹੜੀ, ਉਸ ਨੂੰ ਸਾਰੇ ਹੀ ਦੇਖ ਸਕਣ। ਬਹੁਤ ਹੀ ਜ਼ਿਆਦਾ ਸ਼ਰਧਾ ਤੇ ਪਿਆਰ ਦੇ ਨਾਲ ਜਿਹੜੀ ਬਰਸੀ ਹੈ ਉਹ ਮਨਾਈ ਜਾਂਦੀ ਹੈ। ਤੁਸੀਂ ਖੁਦ ਦੇਖ ਸਕਦੇ ਹੋ ਕਿ ਪੂਰਾ ਵਧੀਆ ਇਕੱਠ ਆ ਤੇ ਪੂਰੇ ਵਧੀਆ ਤਰੀਕੇ ਦੇ ਨਾਲ। ਆ ਜਾ, ਆ ਜਾ, ਆ ਜਾ। ਫੇਰ ਬੁਲਾਉਣੇ ਆ, ਆ ਜਾ, ਮੁੜ ਕੇ ਆ ਕੇ ਮੁੜ ਆਈਏ। ਸੋ ਮੈਂ ਇਧਰੋਂ ਤੁਹਾਨੂੰ ਲੈ ਕੇ ਜਾਣਾਗਾ ਬਿਲਕੁਲ ਜਮਾ ਲਾਸਟ ਤੱਕ। ਇਧਰੋਂ ਆ ਸੀਗਾ, ਆ ਬਾਬਾ ਜੀ ਦਾ ਅੰਗੀਠਾ ਸਾਹਿਬ ਤੁਸੀਂ ਦੇਖ ਰਹੇ ਹੋ। ਬੱਸ ਸਟੈਂਡ ਸ਼ੇਰਪੁਰ ਦੇ ਟਿੱਬੇ ਦੇ ਜਮਾ ਉੱਤੇ ਆ।
ਤੁਸੀਂ ਖੁਦ ਦੇਖੋ ਕਿ ਰੌਣਕ ਹੀ ਰੌਣਕ ਹੈ ਚਾਰੇ ਪਾਸੇ। ਤੇ ਬਾਬਾ ਜੀ ਦੇ ਦਰਬਾਰ ਦੇ ਵਿੱਚ ਜਿਹੜਾ ਕੀਰਤਨ ਚੱਲ ਰਿਹਾ, ਇਹ ਅੰਗੀਠਾ ਸਾਹਿਬ ਆ ਤੇ ਅੰਦਰ ਵੀ ਬਹੁਤ ਇਕੱਠ ਆ। ਬਹੁਤ ਹੀ ਜ਼ਿਆਦਾ ਸੰਗਤ ਹੈ ਜਿਹੜੀ ਅੱਜ ਬਾਬਾ ਜੀ ਦੀ ਬਰਸੀ ਦੇ ਉੱਤੇ ਪਹੁੰਚੀ ਹੋਈ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰੀਆਂ ਉਹ ਦੂਰ ਤੱਕ ਹੈ ਤੇ ਜਿਹੜੀ ਸਾਰੀ ਦੀ ਸਾਰੀ ਸੰਗਤ ਹੈ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਚੰਗੇ ਤਰੀਕੇ ਦੇ ਨਾਲ ਸਹਿਯੋਗ ਦੇ ਰਹੀ ਹੈ। ਕੋਈ ਕਿਸੇ ਦੇ ਨਾਲ ਕਿਸੇ ਪ੍ਰਕਾਰ ਦੀ ਖਹਿਬਾਜ਼ੀ ਜਾਂ ਹੋਰ ਕੋਈ ਮਨ ਦੇ ਵਿੱਚ ਗਿਲਾ ਸ਼ਿਕਵਾ ਨਹੀਂ ਰੱਖਦੇ। ਸੰਗਤ ਹੈ ਜਿਹੜੀ ਚੱਲੀ ਜਾ ਰਹੀ ਹੈ, ਆਈ ਜਾਂਦੀ ਹੈ, ਜਾਈ ਜਾਂਦੀ ਹੈ। ਇਕੱਠ ਵੀ ਬਹੁਤ ਆ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ। ਉੱਚੀ ਬੋਲ, ਕਿਉਂ ਕੁਝ ਮੂੰਹ 'ਚ ਪਾਇਆ ਹੋਇਆ? ਗਾਲ ਨਹੀਂ ਕੱਢਣੀ, ਅੰਦਰ ਲਾਈਵ ਚੱਲਦਾ ਤੂੰ, ਇਹ ਕੱਟਿਆ ਨਹੀਂ ਜਾਣਾ ਵਿੱਚੋਂ। ਆਹ ਦੇਖ ਲਓ ਜੀ, ਇਹ ਹੈ ਸਾਡਾ ਵੀਰ ਗਿਆਨੀ
ਸਭ ਤੋਂ ਵਧੀਆ ਇੱਥੇ ਮਿਲਦਾ ਸਮਾਨ ਬਈ। ਗਿਆਨੀ ਨਾਂ ਕੀ ਹੈ ਬਈ?
ਰਾਜਵਿੰਦਰ ਸਿੰਘ।
ਰਾਜਵਿੰਦਰ ਸਿੰਘ। ਸਾਡਾ ਬਿੰਗੜ ਹੈ, ਲੋਕਾਂ ਦਾ ਰਾਜਵਿੰਦਰ ਸਿੰਘ ਹੈ।
ਬਿਲਕੁਲ ਇੰਨੀ ਫਰਕ ਹੈ।
ਹੈਂ, ਆਹ ਦੇਖੋ ਗੋਲ ਗੱਪੇ, ਦਹੀਂ ਭੱਲੇ। ਦੇਖੋ ਵੀਰੇ, ਇਹਦੇ ਕੋਲੇ ਜਿਹੜਾ ਸਮਾਨ ਮਿਲਦਾ ਪੂਰਾ ਟੌਪ ਦਾ, ਖਾਲਸਾ ਫਾਸਟ ਫੂਡ ਵਾਲਾ ਸਾਡਾ ਵੀਰ। ਅੱਛਾ ਜੀ, ਬਾਬਾ ਜੀ ਦੀ ਬਰਸੀ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ? ਉੱਚੀ ਬੋਲਿਓ ਜੀ ਮਹਾਰਾਜ।
ਇਹ ਆ ਜੀ, ਆਪਦੇ ਮਾਂ-ਬਾਪ ਦੀ ਸੇਵਾ ਕਰੋ, ਸੱਚੀ ਸੁੱਚੀ ਕਿਰਤ ਕਰੋ, ਬੱਚੇ ਪਾਲੋ ਸੱਚੀ ਸੁੱਚੀ ਕਿਰਤ ਕਰਕੇ ਵੀਰੇ, ਇਹ ਤੋਂ ਵੱਡੀ ਭਗਤੀ ਕੋਈ ਨਹੀਂ ਹੈਗੀ।
ਠੀਕ ਹੈ ਜੀ। ਅੱਛਾ ਵੀ ਤੁਹਾਡੀ ਦੁਕਾਨ ਬਾਰੇ ਕੀ ਕਹਿਣਾ ਚਾਹੋਗੇ? ਸਮਾਨ ਇੱਥੋਂ ਲੈ ਕੇ ਜਾਓ, ਇਹ ਸੱਚੀ ਸੁੱਚੀ ਕਰਦੇ ਤੇ ਮਾਲ ਸਾਰਾ ਸਹੀ ਹੈ ਤੁਹਾਡਾ?
ਇਹਦਾ ਜਿਹੜਾ ਛਕ ਕੇ ਜਾਊਗਾ ਆਪੀ ਦੱਸਦਾ ਜੀ ਆਪ।
ਅੱਛਾ
ਮਗਰ ਭੀੜ ਖੜਿਆ ਦੱਸ ਦੇ, ਭੀੜ ਖੜਿਆ ਦੱਸਦੇ ਆ।
ਨਾ ਜੀ ਵੀਰੇ, ਬਹੁਤ ਹੀ ਵਧੀਆ ਕਾਰੀਗਰ ਆ। ਦੇਖੋ ਟਿੱਕੀ, ਬ੍ਰੈਡ, ਪਕੌੜੇ ਨੇ ਭਾਂਤ ਭਾਂਤ ਦੇ।
ਸਫਾਈ ਬਹੁਤ ਆ।
ਇੱਧਰ ਦਹੀਂ ਭੱਲਾ, ਗੋਲ ਗੱਪੇ ਨੇ ਮੇਰੇ ਵੀਰ ਦੇ ਲਾਏ ਹੋਏ ਤੇ ਬਹੁਤ ਹੀ ਵਧੀਆ ਕਾਰੀਗਰ ਆ। ਵੱਡੀ ਗੱਲ ਇਹ ਆ, ਸਫਾਈ ਆ, ਖਾਲਸਾ ਹੈ, ਗਿਆਨੀ ਗੁਰਸਿੱਖ ਬੰਦਾ ਤੇ ਸੁੱਧ। ਮਹਾਰਾਜ ਬਾਅਦ ਚ ਪੈਸੇ ਵੀ ਦੇ ਦਾਂਗੇ ਤੈਨੂੰ, ਇੰਨੀ ਮਸ਼ਹੂਰੀ ਕਰਤੀ ਥੋੜਾ। ਇਹ ਡੇਲੀ ਦੀ ਡੇਲੀ ਵੀਰੇ ਦੁਕਾਨ ਟਿੱਬੇ ਬੱਸ ਸਟੈਂਡ ਦੇ ਉੱਤੇ ਇਹਦੀ ਰੇਹੜੀ ਲਾਈ ਹੁੰਦੀ ਆ, ਖਾਲਸਾ ਫਾਸਟ ਫੂਡ।
ਆਓ ਤੁਸੀਂ ਟਿੱਬੇ ਬੱਸ ਸਟੈਂਡ ਤੇ ਊਂ ਵੀ ਰੇਹੜੀ ਲਾਉਂਦਾ ਮੇਲੇ ਤੋਂ ਬਾਅਦ ਵੀ ਬਰਸੀ ਤੋਂ।
ਤੁਸੀਂ ਇਹ ਤੋਂ ਇੱਕ ਵਾਰੀ ਆ ਕੇ ਇਹਦਾ ਸਮਾਨ ਤੁਸੀਂ ਯੂਜ਼ ਕਰਕੇ ਦੇਖੋ, ਬਾਈ ਬਾਹਲੀ ਸਫਾਈ ਰੱਖਦਾ ਤੇ ਬਹੁਤ ਹੀ ਵਧੀਆ ਸਮਾਨ ਤਿਆਰ ਕਰਦਾ ਆ। ਸਾਡਾ ਕੰਮੀ ਵੀਰਾ ਆ ਨਾਲ ਬੰਟੀ।
ਬੋਲੀ ਮਾੜਾ ਜਿਹਾ ਵੀਰੇ, ਇੱਕ ਮਿੰਟ ਬੋਲਦਾ, ਇਹੀ ਬਹੁਤ ਬੋਲਦਾ।
ਸਤਿ ਸ੍ਰੀ ਅਕਾਲ। ਲੈ ਪੁੱਤ, ਹੁਣ ਤੂੰ ਦੱਸ ਤੁਹਾਡੇ ਸਮਾਨ ਬਾਰੇ।
ਸਮਾਨ ਜੀ ਸਾਡਾ ਦੇਖ ਲਓ, ਬ੍ਰੈਡ ਪਕੌੜਾ, ਗੋਭੀ ਵਾਲੇ ਪਕੌੜੇ, ਆਲੂ ਵਾਲੇ ਪਕੌੜੇ।
ਹਾਂ।
ਉੱਚੀ ਬੋਲ।
ਉੱਚੀ ਦਾ ਬੋਲੀ ਜਾਂਦਾ ਜੀ ਮੈਂ।
ਹਾਂ, ਬਾਬੇ ਦਾ ਮੇਲਾ ਚੱਲ ਰਿਹਾ, ਮਾਰੋ ਮਾਰੋ। ਆ ਜਾਓ ਵੀ ਦੋਸਤੋ, ਅੱਗੇ ਵੀ ਆ, ਹਲੇ ਬਹੁਤ ਦੂਰ ਆ। ਸੋ ਬਹੁਤ ਜ਼ਿਆਦਾ ਰਸ਼ ਹੈ ਅੱਜ, ਬਾਬਾ ਜੀ ਦੀ ਕਿਰਪਾ ਅਪਰੰਪਾਰ ਆ। ਜਿਹੜੇ ਆ ਕੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਆਪਣੀਆਂ ਮਨੋਕਾਮਨਾ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ ਨੇ, ਉਹ ਬਾਬਾ ਜੀ ਦੇ ਦਰਬਾਰ ਉੱਤੇ ਆ ਕੇ ਨਤਮਸਤਕ ਹੁੰਦੇ ਨੇ। ਸੋ ਅੱਜ ਜਿਹੜਾ 58 ਸ੍ਰੀ ਅਖੰਡ ਪਾਠ ਪ੍ਰਕਾਸ਼ ਕਰਵਾਏ ਗਏ ਸੀ, ਅੱਜ ਉਹਨਾਂ ਦੇ 58 ਅਖੰਡ ਪਾਠ ਜਿਹੜੇ ਪ੍ਰਕਾਸ਼ ਹੋਏ ਸੀ, ਅੱਜ ਉਹਨਾਂ ਦਾ ਜਿਹੜਾ ਭੋਗ ਪਿਆ। ਸੋ ਆ ਜਾਓ, ਅਸੀਂ ਤੁਹਾਨੂੰ ਇੱਕ ਵਾਰੀ ਅਖੀਰ ਤੱਕ ਲੈ ਕੇ ਜਾਵਾਂਗੇ, ਕਿਉਂਕਿ 1 ਕਿਲੋਮੀਟਰ ਦਾ ਏਰੀਆ ਜਿਹੜਾ ਉਹ ਜਲਦੀ ਜਲਦੀ ਆਉਣ 'ਚ ਨਹੀਂ ਆਉਂਦਾ, ਤਾਂਹੀਓ ਥੋੜ੍ਹੀ ਜਿਹੀ ਸਪੀਡ ਨਾਲ ਤੁਰਦੇ ਹਾਂ, ਤਾਂ ਜੋ ਸਾਰੇ ਦਾ ਸਾਰਾ ਜਿਹੜਾ ਮੇਲਾ ਗਾ, ਸਾਰੇ ਦਾ ਸਾਰਾ ਜਿਹੜਾ ਦੁਕਾਨਦਾਰੀ ਆ, ਤੁਹਾਨੂੰ ਦਿਖਾ ਸਕੀਏ। ਸੋ ਦੁਨੀਆ, ਜਿੰਨੇ ਵੀ ਲੋਕ ਨੇ, ਪੂਰੇ ਆਨੰਦ ਦੇ ਨਾਲ ਬੜਾ ਆਨੰਦ ਲੈ ਰਹੇ ਨੇ ਸਾਰੇ ਦੇ ਸਾਰੇ। ਇਹ ਬਹੁਤ ਹੀ ਸੋਹਣਾ ਮਾਹੌਲ ਆ ਜਿਹੜਾ ਬਣਿਆ ਹੋਇਆ, ਬਹੁਤ ਹੀ ਸੋਹਣਾ ਜਿਹੜਾ ਅੱਜ ਦਾ ਦਿਨ ਵੀ ਬਾਬਾ ਜੀ ਨੇ ਲਾਇਆ। ਧੁੱਪ ਵੀ ਵਧੀਆ ਲੱਗੀ ਹੋਈ ਹੈਗੀ ਤੇ ਕੋਈ ਇੰਨੀ ਠੰਡ ਵੀ ਹੈ ਨਹੀਂ ਇਸ ਵਾਰ, ਕਿਉਂਕਿ ਠੰਡ ਕਾਫੀ ਹੱਦ ਤੱਕ ਘਟ ਚੁੱਕੀ ਆ। ਇਹ ਸਾਡੇ ਮੈਂਬਰ ਸਾਹਿਬ ਨੇ, ਉਹਨਾਂ ਦੇ ਨਾਲ ਸਾਡਾ ਵੀਰ ਲੱਖਾ। ਹੋਰ ਵੀ ਠੀਕ ਹੋ? ਬੜੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਅੱਜ ਦੇ ਦਿਨ ਬਾਬਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੋਣ ਦੇ ਲਈ। ਬਹੁਤ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਉਂਦੀਆਂ ਨੇ। ਸੋ ਅੱਜ ਵੀ ਸੰਗਤਾਂ ਬੜੀ ਦੂਰੋਂ ਦੂਰੋਂ ਚੱਲ ਕੇ ਆਈਆਂ ਨੇ ਤੇ ਤੁਸੀਂ ਖੁਦ ਦੇਖ ਸਕਦੇ ਹੋ ਕਿ 17-18 ਮਿੰਟਾਂ ਦੀ ਵੀਡੀਓ ਹੋ ਗਈ ਆ ਤੇ ਉਦੋਂ ਦੇ ਆਪਾਂ ਚੱਲੇ ਹੀ ਜਾ ਰਹੇ ਹਾਂ, ਕਿਉਂਕਿ ਇੱਕ ਵਾਰੀ ਆਪਾਂ 2 ਮਿੰਟਾਂ ਦੇ ਲਈ ਰੁਕੇ ਸੀ ਤਾਂ ਜੋ ਤੁਹਾਨੂੰ ਕੁਝ ਕੁ ਜਿਹੜੇ ਸਾਡੇ ਪਿੰਡ ਦੀਆਂ ਸ਼ਖਸੀਅਤਾਂ ਨੇ, ਉਹਨਾਂ ਦੇ ਵਿਚਾਰ ਸਾਂਝੇ ਕਰ ਸਕੀਏ ਆਪਾਂ। ਸੋ ਆਹ ਦੇਖੋ ਇੱਧਰ, ਇਹ ਪਿੰਡ ਗੁਰਬਖਸ਼ਪੁਰੇ ਵਾਲੀ ਸੜਕ ਹੈ, ਇਹਦੇ ਤੇ ਵੀ ਦੁਕਾਨਦਾਰੀ ਬਹੁਤ ਲੱਗੀ ਹੋਈ ਆ। ਸੋ ਇਹ ਵੀ ਦੁਕਾਨਦਾਰੀ ਇੱਧਰ ਪਿੰਡ ਦੀ ਵੱਲ ਨੂੰ, ਪਿੰਡ ਤੋਂ ਆਪਾਂ ਬਾਹਰ ਨਿਕਲੇ ਆਏ, ਦੁਕਾਨਦਾਰੀ ਲੱਗੀ ਹੋਈ ਆ ਦੂਰ ਤੱਕ। ਸੋ ਕਾਫੀ ਜਿਹੜਾ ਸਾਡੇ ਪਿੰਡ ਦਾ ਬਾਬਾ ਜੀ ਦੀ ਬਰਸੀ ਆ, ਬਹੁਤ ਫੇਮਸ ਆ। ਸੋ ਇੱਧਰ ਵੀ ਦੁਕਾਨਦਾਰੀ ਆ। ਇੱਧਰ ਸਾਡੇ ਪਿੰਡ ਦੇ ਇਹ ਬਾਬਾ ਜੀ ਦੇ ਜਿਹੜੇ ਰਿਲੇਟਿਵ ਨੇ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਜੀ। ਅੱਛਾ, ਬਾਬਾ ਜੀ ਦੀ 77ਵੀਂ ਬਰਸੀ ਆ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸੰਗਤਾਂ ਜਿਹੜੀਆਂ ਆਈਆਂ ਬਾਬਾ ਜੀ ਦੀ ਬਰਸੀ ਦੇ ਉੱਤੇ?
ਸੰਗਤਾਂ ਤਾਂ ਜੀ ਹੁਣ ਐਂ ਆ ਵੀ ਅੱਗੇ ਨਾਲੋਂ ਸੰਗਤਾਂ ਨੂੰ ਇੰਟਰਸਟ ਵੱਧਦਾ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਮੇਲਾ ਮੇਲੀਆਂ ਦਾ ਮੇਲ ਮਿਲਾਪ ਨਾਲ ਹੀ ਮੇਲ ਹੁੰਦਾ ਗਾ।
ਠੀਕ ਹੈ ਜੀ।
ਠੀਕ ਨਹੀਂ ਗੱਲ? ਸੰਗਤਾਂ ਦੂਰੋਂ ਦੂਰੋਂ ਚੱਲ ਕੇ ਰਿਸ਼ਤੇਦਾਰ ਆਉਂਦੇ ਨੇ ਤੇ ਆਪਸ ਵਿੱਚ ਮਿਲਦੇ ਨੇ, ਬੜਾ ਪਿਆਰ ਮਿਲਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਹੁਣ ਮਿਲ ਵਰਤਨ ਤਾਂ ਮੇਲਿਆਂ ਤੇ ਹੀ ਰਹਿ ਗਿਆ ਜੀ।
ਮੇਲਿਆਂ ਤੇ ਹੀ ਰਹਿ ਗਿਆ।
ਹਾਂਜੀ
ਹਾਂ, ਹੁਣ ਤਾਂ ਲੋਕਾਂ ਕੋਲੇ ਟਾਈਮ ਹੀ ਨਹੀਂ ਹੈਗਾ।
ਹਾਂਜੀ, ਟਾਈਮ ਹੀ ਨਹੀਂ ਲੋਕ।
ਵੈਸੇ ਵਿਹਲੇ ਵੀ ਨੇ ਪਰ ਇੱਕ ਦੂਜੇ ਨਾਲ ਮੇਲ ਮਿਲਾਪ ਦਾ ਟਾਈਮ ਨਹੀਂ।
ਹੁਣ ਤਾਂ ਜੀ ਮੇਲਿਆਂ ਦੇ ਬਹਾਨੇ ਨਾਲ ਹੀ ਹੁੰਦੇ ਨੇ, ਮੋਬਾਈਲ ਅਟੈਚ ਹਰੇਕ ਦੇ ਨਾਲ ਆ, ਜੇ ਕੋਈ ਗੱਲਬਾਤ ਕਰਨੀ ਆ ਬੰਦਾ ਬਸ ਬਾਏ ਬਾਏ ਟਾਟਾ ਉੱਕਣੀ ਬੁਲਾ ਲੈਂਦਾ ਜੀ। ਠੀਕ ਨਹੀਂ ਗੱਲ?
ਬਸ ਠੀਕ ਹੈ, ਹਾਂ ਠੀਕ ਆ ਜੀ,
ਆਹ ਉਹਦੇ ਗੱਲ ਕਰੀ।
ਮੇਲਾ ਤਾਂ ਮੇਲੀਆਂ ਦਾ ਹੀ ਆ ਜੀ, ਮੇਲ ਮੇਲਿਆਂ ਦਾ ਹੀ ਕਰਕੇ ਹੁੰਦਾ ਜੀ। ਬਹੁਤ ਧੰਨਵਾਦ ਜੀ।
ਬਸ ਠੀਕ ਆ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂ ਤੇ ਬੋਲੋ ਤੂੰ 2 ਮਿੰਟ।
ਹੋਰ ਜੀ ਤੁਸੀਂ ਕੀ ਕਹਿਣਾ ਚਾਹੋਗੇ? ਇਹ ਸੰਤ ਬਾਬਾ ਸਾਧੂ ਰਾਮ ਜੀ ਦੇ ਪੋਤਰੇ ਨੇ ਜੀ, ਤੁਸੀਂ ਦੱਸੋ ਜੀ ਮੇਲੇ ਦੇ ਉੱਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੋ ਵੀ ਲਾਈਵ ਦੇ ਵਿੱਚ ਸੰਗਤ ਜੁੜੀ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਗਰ ਦੇ ਵਿੱਚ ਹਰੇਕ ਸਾਲ ਇਹ ਸੰਤ ਬਾਬਾ ਸਾਧੂ ਰਾਮ ਜੀ ਦੀ ਬਰਸੀ ਜਿਹੜੀ ਮਨਾਈ ਜਾਂਦੀ ਆ ਅੰਗੀਠਾ ਸਾਹਿਬ ਦੇ ਵਿੱਚ, ਤੇ ਬਹੁਤ ਹੀ ਸੰਗਤਾਂ ਦੇ ਵਿੱਚ ਉਤਸ਼ਾਹ ਹੁੰਦਾ, ਕਿਉਂਕਿ ਇਹ ਜਿਹੜਾ ਜੋੜ ਮੇਲ ਇੱਕ ਤਰ੍ਹਾਂ ਦਾ ਹੁੰਦਾ ਬਰਸੀ ਤੇ, ਕਿਉਂਕਿ ਇੱਕ ਤਾਂ ਸੰਗਤ ਜਿਹੜੀ ਇੱਥੇ ਸੰਗਤਾਂ ਦੇ ਜੋ ਸੁੱਖਣਾ ਸੁੱਖੀਆਂ ਹੁੰਦੀਆਂ ਨੇ, ਇੱਥੇ ਉਹ ਬਾਹਰ ਆਉਂਦੀਆਂ ਨੇ, ਢੇਲੀਆਂ ਚੜ੍ਹਦੀਆਂ ਨੇ ਸਾਧੂ ਰਾਮ ਜੀ ਦੀ ਕਿਰਪਾ
ਕਰਿਆ ਮੈਂ ਨਹੀਂ ਕਰੇ, ਨਹੀਂ ਕਰੇ ਨਹੀਂ ਸਬਰ ਰੋਲਾ ਉਹ ਮੈਂਬਰ ਆਪੇ ਕਹਿੰਦਾ ਤੂੰ ਮੈਂ ਕਰ ਇਹ ਮੈਂਬਰ ਬਣਾ ਮੈਂ ਕਰੇ ਜੋ ਵੀ ਹੋਗਾ ਮੈਂ ਕਰ
ਹਾਂ, ਵੇਲਿਆਂ ਚੱਲਦੇ
ਦੀ, ਤੇ ਸਾਰੀਆਂ ਕੁੜੀਆਂ ਜਿਹੜੀਆਂ ਵਿਆਹੀਆਂ ਹੋਈਆਂ ਨੇ, ਭੂਆ ਦੇ ਥਾਂ ਲੱਗਦੀਆਂ ਨੇ, ਉਹ ਵੀ ਉਰੇ ਇੱਕ ਮਤਲਬ ਕਿ ਸਬੱਬ ਬਣਦਾ ਵੀ ਲੋਕ ਸਾਰੇ ਇਕੱਠੇ ਹੁੰਦੇ ਨੇ। ਅੱਜ ਇਹ ਮੇਲਾ ਜਿਹੜਾ ਲਾਸਟ ਦਿਨ ਆ ਤੇ ਅੱਜ ਇਹ ਸਮਾਪਤ ਹੋ ਜਾਣਾ। ਇਸ ਤੋਂ ਬਾਅਦ ਅਗਲੇ ਸਾਲ ਸੰਗਤਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਜੀ।
ਇੰਤਜ਼ਾਰ ਰਹਿਣਾ ਜੀ।
ਬਹੁਤ ਸੰਗਤ ਦਾ ਧੰਨਵਾਦ ਜੀ, ਜੋ ਵੀ ਦੇਖਦੇ ਹੋ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ। ਸੋ ਦੋਸਤੋ, ਤੁਸੀਂ ਖੁਦ ਦੇਖਿਆ ਕਿ ਬੜਾ ਆਨੰਦਮਈ ਵਾਤਾਵਰਨ ਆ, ਸਾਰੇ ਲੋਕਾਂ ਨੂੰ ਚਾਅ ਆ ਤੇ ਸਾਰਿਆਂ ਨੂੰ ਖੁਸ਼ੀ ਆ, ਸਾਰੇ ਬੜੇ ਆਨੰਦ ਦੇ ਨਾਲ ਜਿਹੜਾ ਮੇਲਾ ਉਸ ਨੂੰ ਮਾਣਦੇ ਆ। ਸੋ ਹੁਣ 1 ਘੰਟੇ ਬਾਅਦ ਜਾਂ 1.5 ਘੰਟੇ ਬਾਅਦ ਆਪਾਂ ਦੁਬਾਰਾ ਲਾਈਵ ਹੋ ਕੇ ਦੁਬਾਰਾ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਉਦੋਂ ਤੱਕ ਭਰ ਜੋਬਨ ਦੇ ਉੱਤੇ ਹੋਣਾ ਆਪਣਾ ਮੇਲਾ। ਸੋ ਧੰਨਵਾਦ ਦੋਸਤੋ ਸਾਰਿਆਂ ਦਾ।